ਫਿਰ ਆਖੋ ਸਤਨਾਮ ਸ੍ਰੀ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਵਿਰੋਧ ਬਾਬਾ pithichand ਨੇ ਕੀਤਾ। ਬਾਬਾ pithichand ਵਿਰੋਧ ਕਰਦਾ ਰਿਹਾ 18 ਸਾਲ ਔਰ ਉਸ ਵਿਰੋਧ ਵਿੱਚੋਂ ਕਾਮਯਾਬ ਨਾ ਹੋਇਆ, ਦੋਸ਼ ਲਾਉਂਦਾ ਰਿਹਾ, ਇੱਥੋਂ ਤੱਕ ਗਿਰ ਗਿਆ। ਉਹਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਇਕਲੌਤੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜ਼ਹਿਰ ਦੇ ਕੇ ਮਾਰਨ ਦੀ ਸੁਪਾਰੀ ਦੇ ਦਿੱਤੀ। ਉਹ ਵੀ ਇੱਕ ਦਾਈ ਨੂੰ 200 ਰਜਤ ਪਣ ਦਿੱਤਾ। ਅੱਜ 200 ਰਜਤ ਪਣ ਦੀ ਵੈਲਿਊ ਵੇਖੋ, 2 ਕਰੋੜ ਰੁਪਈਆ ਬਣਦਾ ਵੇ ਕਿਸੇ ਦਾ ਬੱਚਾ ਮਾਰਨਾ। ਐਡਾ ਵੱਡਾ ਅੰਦਰੋਂ ਗਿਰ ਗਿਆ ਗਿਰਾਵਟ ਵਿੱਚ, ਪਰ ਉਹ ਕਾਮਯਾਬ ਨਹੀਂ ਹੋਇਆ। ਦੁਨੀਆ ਹੱਥ ਜੋੜ ਕੇ ਕਹਿੰਦੀ ਰਹੀ, ਧਰਨ ਗਗਨ ਨਵ ਖੰਡ ਮੈਂ ਜੋਤ ਸਭ ਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪ੍ਰਤੱਖ ਹਰ, ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। pithichand ਚੜਾ ਕੇ ਲਿਆਉਂਦਾ ਰਿਹਾ ਸੁਲੀ ਖਾਂ ਨੂੰ, ਭੱਠੇ 'ਚ ਮਰ ਗਿਆ, ਨਪਾਕ ਹੋ ਕੇ ਮਰ ਗਿਆ। ਫਿਰ ਇੱਕੋ ਰਸਤਾ ਰਹਿ ਗਿਆ। ਉਹਨੇ ਆਪਣੇ ਪੁੱਤਰ ਮਿਹਰਬਾਨ ਨੂੰ ਸੱਦ ਕੇ ਕਿਹਾ, 1601 ਈਸਵੀ ਆ ਗਿਆ, ਗੁਰੂ ਅਰਜਨ ਦੇਵ ਮਹਾਰਾਜ ਨੇ ਸ਼੍ਰੀ harmandirsahib ਤਿਆਰ ਕਰ ਲਿਆ। 1601 ਵਿੱਚ ਸ਼੍ਰੀ harmandirsahib ਤਿਆਰ ਹੋ ਗਏ। ਔਰ ਸਾਧ ਸੰਗਤ 6 ਸਾਲ ਦੀ ਉਮਰ ਹੋ ਗਈ ਗੁਰੂ ਹਰਗੋਬਿੰਦ ਸਾਹਿਬ ਦੀ। ਸਾਰੀਆਂ ਗੱਲਾਂ 'ਚ ਫੇਲ ਹੋ ਗਿਆ pithichand. ਉਹਨੇ ਫਿਰ ਇੱਕੋ ਕੰਮ ਕੀਤਾ, ਮਿਹਰਬਾਨ ਨੂੰ ਸੱਦ ਕੇ ਕਿਹਾ, ਪੁੱਤਰ ਮੈਂ harmandirsahib ਵਰਗਾ ਹਰਮੰਦਰ ਬਣਾਇਆ, ਮੈਨੂੰ ਸੰਗਤ ਨੇ ਗੁਰੂ ਨਹੀਂ ਮੰਨਿਆ। ਮੈਂ ਮੇਵੜੇ ਰੱਖੇ, ਮਸੰਦ ਰੱਖੇ, ਮੈਨੂੰ ਸੰਗਤ ਨੇ ਗੁਰੂ ਨਹੀਂ ਮੰਨਿਆ। ਮੈਂ ਕੀਰਤਨੀਏ ਰੱਖੇ, ਮੈਨੂੰ ਸੰਗਤ ਨੇ ਗੁਰੂ ਨਹੀਂ ਮੰਨਿਆ। ਗੁਰੂ ਅਰਜਨ ਦੇਵ ਮਹਾਰਾਜ ਨੂੰ ਸੰਗਤ ਗੁਰੂ ਪੂਜਦੀ ਰਹੀ। ਹੁਣ ਇੱਕੋ ਹੀ ਕਮੀ ਰਹਿ ਗਈ, ਇਹਦਾ ਮਤਲਬ ਮੈਂ ਬਾਣੀ ਨਹੀਂ ਉਚਾਰਨ ਕਰ ਸਕਿਆ। ਗੁਰੂ ਅਰਜਨ ਦੇਵ ਮਹਾਰਾਜ ਨੇ ਬਾਣੀ ਉਚਾਰਨ ਕੀਤੀ ਹੈ, ਮੇਰੇ ਕੋਲੋਂ ਬਾਣੀ ਉਚਾਰਨ ਨਹੀਂ ਹੋਈ, ਤਾਂ ਮੈਨੂੰ ਸੰਗਤ ਨੇ ਗੁਰੂ ਨਹੀਂ ਮੰਨਿਆ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਧ ਸੰਗਤ 2312 ਸ਼ਬਦ ਤੀਆਂ ਰਾਗਾਂ ਵਿੱਚ ਉਚਾਰਨ ਕੀਤੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਬਹੁਤ ਵੱਡੀ ਬਾਣੀ ਉਚਾਰਨ ਕੀਤੀ। ਤੇ ਪ੍ਰਿਥੀਏ ਨੇ ਪਤਾ ਕੀ ਕੀਤਾ? ਉਹਨੇ ਆਪਣੇ ਪੁੱਤਰ ਮਿਹਰਬਾਨ ਨੂੰ, ਭਾਈ ਕੇਸਰ ਸਿੰਘ ਛਿੱਬਰ ਨੇ ਦਾ ਜ਼ਿਕਰ ਕੀਤਾ, ਮਿਹਰਬਾਨ ਨੂੰ ਸੰਸਕ੍ਰਿਤ ਪੜ੍ਹਾਈ, ਮਿਹਰਬਾਨ ਨੂੰ ਫਾਰਸੀ ਪੜ੍ਹਾਈ। ਉਹਨੂੰ ਕਿਹਾ ਤੂੰ ਵੀ ਲਿਖਣਾ ਸ਼ੁਰੂ ਕਰ ਛੰਦਾਬੰਦੀ, ਮੇਤੋਂ ਬਾਣੀ ਨਹੀਂ ਉਚਾਰਨ ਹੋਈ, ਤੂੰ ਲਿਖ। ਗੁਰੂ ਨਾਨਕ ਸਾਹਿਬ ਦਾ ਨਾਮ ਹੀ ਲਿਖਣਾ, ਵਿੱਚ ਨਾਮ ਲਿਖ ਕੇ ਤੂੰ ਵੀ ਸ਼ਬਦ ਲਿਖਣੇ ਸ਼ੁਰੂ ਕਰ। ਕੁਝ ਪੋਥੀਆਂ ਦੇ ਉਤਾਰੇ ਉਹਦੇ ਕੋਲ ਸੀ, ਆਪਣੇ ਸ਼ਬਦ ਲਿਖ ਕੇ ਮਿਲਾਵਟ ਸ਼ੁਰੂ ਕਰ ਦਿੱਤੀ ਉਹਨੇ। ਸਾਧ ਸੰਗਤ ਇੱਥੋਂ ਤੱਕ ਕਿ ਮਿਹਰਬਾਨ ਨੇ ਮਹੱਲਾ ਛੇਵਾਂ ਪਹਿਲੇ ਲਿਖਤਾ। ਗੁਰੂ ਅਰਜਨ ਦੇਵ ਮਹਾਰਾਜ ਮੌਜੂਦ ਆ ਜੇ ਤਖਤ ਤੇ।
ਉਹਨੇ ਬਾਣੀ ਲਿਖਦਿਆਂ ਪਹਿਲਾਂ ਹੀ ਸੋਰਠ ਮਹੱਲਾ ਛੇਵਾਂ ਲਿਖ ਦਿੱਤਾ। ਉਹਨੇ ਪਹਿਲੇ ਰਾਗਾਂ ਵਿੱਚ ਬਾਣੀ ਲਿਖ ਕੇ ਆਪਣੀ ਉਚਾਰਨ ਕਰਕੇ ਮਹੱਲਾ ਸੱਤਵਾਂ ਵੀ ਲਿਖਤਾ, ਮਹੱਲਾ ਅੱਠਵਾਂ ਵੀ ਲਿਖਤਾ। ਆਪਣੇ ਆਪ ਨੂੰ ਮਹੱਲਾ ਸੱਤਵਾਂ ਲਿਖ ਲਿਆ, ਪਿਓ ਨੂੰ ਮਹੱਲਾ ਛੇਵਾਂ ਲਿਖ ਲਿਆ, ਆਪਣੇ ਪੁੱਤਰ ਹਰਜੀ ਨੂੰ ਮਹੱਲਾ ਅੱਠਵਾਂ ਲਿਖ ਲਿਆ। ਉਹਨੇ ਮਿਲਾਵਟ ਕਰਤੀ। ਕੌਮਾਂ ਦੀ ਉਮਰ ਵੱਧਦੀ, ਮਿਲਾਵਟਾਂ ਰੁਕਾਵਟਾਂ ਆਉਂਦੀਆਂ ਰਹਿੰਦੀਆਂ ਨੇ। ਜਦੋਂ ਮਿਲਾਵਟ ਹੋ ਗਈ, ਉਦੋਂ ਸਿੱਖਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਪ੍ਰਿਥੀਏ ਦੀ ਨੀਅਤ ਸਹੀ ਨਹੀਂ ਹੈ, ਕਿਉਂਕਿ ਪ੍ਰਿਥੀਏ ਕਾ ਪੁੱਤਰ ਮਿਹਰਬਾਨ ਕਵਿਸ਼ਰੀ ਕਰੇ, ਉਹ ਕਵਿਤਾਵਾਂ ਲਿਖਦਾ ਹੈ, ਹਿੰਦਵੀ, ਗੁਰਮੁਖੀ, ਫਾਰਸੀ, ਸੰਸਕ੍ਰਿਤ ਪੜ੍ਹੇ, ਉਹ ਆਹ ਚੀਜ਼ਾਂ ਪੜ੍ਹਦਾ ਹੈ ਤੇ ਉਹਨੇ ਲਿਖਣਾ ਸ਼ੁਰੂ ਕਰਤਾ। ਭੇਦ ਉਦੋਂ ਖੁੱਲਿਆ ਜਦੋਂ ਭਰੇ ਦਰਬਾਰ ਵਿੱਚ ਗੁਰੂ ਅਰਜਨ ਸਾਹਿਬ ਦੀ ਹਾਜ਼ਰੀ 'ਚ ਇੱਕ ਸਿੱਖ ਨੇ ਸ਼ਬਦ ਪੜ੍ਹਤਾ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਉਸੇ ਵਕਤ ਦੀਵਾਨ ਸਮਾਪਤ ਕਰਾਤੇ। ਸਾਰੀ ਸੰਗਤ ਨੂੰ ਕਿਹਾ ਲੰਗਰ ਛਕਾਓ। ਭਾਈ ਗੁਰਦਾਸ ਜੀ ਨੇ ਕਿਹਾ ਜੀ ਅਜੇ ਦੀਵਾਨ ਬਾਕੀ ਹੈ। ਕਹਿੰਦੇ ਨਹੀਂ, ਸਾਰੀ ਸੰਗਤ ਭੇਜ ਦਿਓ, ਲੰਗਰ ਛਕਾਓ। ਸਭ ਨੂੰ ਭੇਜ ਦਿੱਤਾ, ਦੀਵਾਨ ਮੁਕਾ ਦਿੱਤਾ। ਉਸੇ ਵਕਤ ਆਪਣੇ ਕੋਲ ਸਿੱਖ ਸੱਦੇ, ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਸਾਹਿਬ, ਭਾਈ ਜੇਠਾ ਜੀ, ਭਾਈ ਪੁਰਾਣਾ ਜੀ, ਭਾਈ ਵਹਿਲੋ ਜੀ, ਸਾਰੇ ਸਿੱਖ ਪਾਤਸ਼ਾਹ ਨੇ ਕੋਲ ਬੁਲਾ ਲਏ। ਕੋਲ ਸੱਦ ਕੇ ਬਿਠਾ ਕੇ ਕਿਹਾ, ਭਾਈ ਉਹ ਸਿੱਖ ਨੂੰ ਸੱਦ ਕੇ ਲਿਆਓ ਜਿਹਨੇ ਸ਼ਬਦ ਪੜ੍ਹਿਆ। ਉਹਨੂੰ ਸੱਦਿਆ, ਉਹਨੂੰ ਪਿਆਰ ਨਾਲ ਪੁੱਛਿਆ, ਬੇਟੇ ਤੂੰ ਸ਼ਬਦ ਕਿੱਥੋਂ ਸਿੱਖਿਆ? ਉਹਨੇ ਕਿਹਾ ਜੀ ਸਾਡੇ ਪਿੰਡ ਧਰਮਸ਼ਾਲਾ 'ਚ ਪੜ੍ਹਿਆ ਜਾਂਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਬਾਣੀ ਧੁਰ ਕੀ ਬਾਣੀ ਨਹੀਂ ਹੈ, ਇਹ ਕਿਸੇ ਨੇ ਮਿਲਾਵਟ ਕਰ ਦਿੱਤੀ ਹੈ। ਉਸੇ ਵਕਤ ਭਾਈ ਗੁਰਦਾਸ ਜੀ ਨੂੰ ਕਿਹਾ ਹੁਕਮਨਾਮੇ ਲਿਖੋ, ਜਿੰਨੀਆਂ ਧਰਮਸ਼ਾਲਾ ਨੇ, ਕਿਉਂਕਿ ਸਾਰਾ ਕੋਈ ਗਿਣਤੀ ਵਿੱਚ ਸੀ, ਜਿੰਨੀਆਂ ਧਰਮਸ਼ਾਲਾ ਨੇ ਸਭ ਧਰਮਸ਼ਾਲਾ ਦੇ ਮੁਖੀਆਂ ਨੂੰ ਹੁਕਮ ਲਿਖੋ, ਜਿਨ੍ਹਾਂ ਜਿਨ੍ਹਾਂ ਕੋਲ ਬਾਣੀ ਦੀ ਪੋਥੀ ਹੈ ਉਹ ਲਿਆ ਕੇ ਵਾਪਸ ਸ੍ਰੀ amritsar ਸਾਹਿਬ ਦਿਓ। ਜਿੱਥੇ ਅੱਜ 68 ਤੀਰਥ ਥੜਾ ਬਣਿਆ ਨਾ ਦੁੱਖ ਭੰਜਨੀ ਵੇਰ ਦਾ, ਇੱਥੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਰੋਜ਼ ਬਹਿੰਦੇ ਨੇ, ਪੋਥੀਆਂ ਬਾਣੀ ਦੀਆਂ ਆਉਂਦੀਆਂ ਨੇ, ਇਕੱਤਰ ਕਰਦੇ ਰਹੇ। ਉਹਨਾਂ ਵਿੱਚੋਂ ਪੜ੍ਹ ਪੜ੍ਹ ਕੇ ਕੱਚੇ ਸ਼ਬਦ, ਝੂਠੀ ਬਾਣੀ ਕੱਢ ਦਿੱਤੀ ਗਈ, ਸਾਚੀ ਪੇਲੋ ਸੱਚੀ ਰੱਖ ਲਈ, ਝੂਠੇ ਸ਼ਬਦ ਕੱਢ ਦਿੱਤੇ। ਔਰ ਸਾਧ ਸੰਗਤ ਸੈਂਕੜੇ ਪੋਥੀਆਂ ਇਕੱਠੀਆਂ ਹੋਈਆਂ ਮਿਲਾਵਟ ਵਾਲੀਆਂ। ਇੱਕ ਜ਼ਿਕਰ ਆਉਂਦਾ ਵੀ ਬਾਬਾ ਮੋਹਨ ਜੀ ਕੋਲ ਪੋਥੀ ਹੈ, ਭਗਤ ਬਾਣੀ ਦੇ ਸਾਧ ਸੰਗਤ ਨੌਵਾਂ ਭਗਤਾਂ ਦੀ ਬਾਣੀ ਬਾਬਾ ਮੋਹਨ ਜੀ ਦੇ ਕੋਲ ਸੀ। ਉਸ ਪੋਥੀ 'ਚ ਕਿਤੇ ਮਿਲਾਵਟ ਨਾ ਰਹਿ ਜਾਏ, ਇਸ ਲਈ ਗੁਰੂ ਅਰਜਨ ਦੇਵ ਮਹਾਰਾਜ ਬਾਬਾ ਮੋਹਨ ਜੀ ਕੋਲੋਂ ਮੰਗਣ ਗਏ ਵੀ ਪੋਥੀ ਦੇ ਦਿਓ, ਬਾਣੀ ਕੋਈ ਬਾਹਰ ਨਹੀਂ ਹੋਣੀ ਚਾਹੀਦੀ। ਫਿਰ ਉਸ ਬਾਣੀ ਨੂੰ ਝੂਠੀ ਨੂੰ ਕੱਢ ਦਿੱਤਾ ਵਿੱਚੋਂ, ਸੱਚੀ ਬਾਣੀ ਮੇਲ ਦਿੱਤੀ ਗਈ। ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਜਿੱਥੇ ਗੁਰਦੁਆਰਾ ਰਾਮਸਰ ਸਾਹਿਬ, ਉੱਥੇ ਸਾਧ ਸੰਗਤ 3 ਸਾਲ ਤੋਂ ਵੱਧ ਸਮਾਂ ਲੱਗਾ। ਭਾਈ ਗੁਰਦਾਸ, ਭਾਈ ਬੰਨੋ ਗੁਰੂ ਦੇ ਸਿੱਖਾਂ ਨੂੰ ਬਿਠਾ ਕੇ ਰੋਜ਼ ਪਾਤਸ਼ਾਹ ਬਾਣੀ ਲਿਖਵਾਉਂਦੇ ਨੇ, ਉਹਨੂੰ ਪੜ੍ਹਦੇ ਨੇ। ਕਈ ਵਾਰ ਤੁਸੀਂ ਸਹਿਜ ਪਾਠ ਕਰੋ, ਵਿੱਚ ਲਿਖਿਆ ਹੁੰਦਾ ਸ਼ੁੱਧ ਸ਼ੁੱਧ ਕੀਚੇ, ਆਸਾ ਦੀ ਵਾਰ ਤੋਂ ਬਾਅਦ ਵੀ ਉੱਥੇ ਮਹਾਰਾਜ ਵਿੱਚ ਵਿੱਚ ਉਹਨੂੰ ਪੂਰਾ ਪੜ੍ਹ ਕੇ ਥੱਲੇ ਲਿਖਦੇ ਰਹੇ।
ਭਾਈ ਗੁਰਦਾਸ ਸਾਹਿਬ ਲਿਖ ਕੇ ਦਿੰਦੇ, ਮਹਾਰਾਜ ਸ਼ੁੱਧ ਕੀਚੇ, ਇੱਥੋਂ ਤੱਕ ਮੈਂ ਲਿਖ ਦਿੱਤੀ, ਇਹਨੂੰ ਪੜ੍ਹ ਲਿਓ। ਜੋ ਗੁਰੂ ਅਰਜਨ ਸਾਹਿਬ ਲਿਖਵਾਉਂਦੇ, ਅਗਲੇ ਦਿਨ ਫਿਰ ਪੜ੍ਹਦੇ, ਫਿਰ ਉੱਤੇ ਸਿਗਨੇਚਰ ਹੁੰਦੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਜਿਹੜੇ ਗੁਰੂ ਦੀ ਬਾਣੀ 'ਚ ਜਿਹੜਾ ਪਹਿਲਾ ਰਾਗ, ਉਹ ਰਾਗ ਦਾ ਸ਼ਬਦ ਲਿਖਿਆ, ਫਿਰ 2 ਤੁਕੇ, 3 ਤੁਕੇ, 4 ਤੁਕੇ, ਫਿਰ ਸ਼ੰਤ, ਫਿਰ ਅਸ਼ਟਪਦੀਆਂ, ਫਿਰ 12, ਫਿਰ ਭਗਤ ਬਾਣੀ। ਰਾਗ ਵੱਧ ਕੀਤਾ ਤਤਕਰਾ ਪੂਰੀ ਤਰ੍ਹਾਂ। 3 ਸਾਲ ਤੋਂ ਵੱਧ ਸਮਾਂ ਲੱਗਾ ਇਸ ਕੰਮ ਨੂੰ। ਬੜੀ ਮਿਹਨਤ ਨਾਲ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਇੱਕ ਤੁਕ ਪੜ੍ਹ ਕੇ ਹੋਰ ਕਿਸੇ ਪਾਸੇ ਧਿਆਨ ਨਹੀਂ ਦਿੱਤਾ। ਸਾਰੀ ਕਾਰ ਸੇਵਾ ਉਸ ਵਕਤ ਬਾਬਾ ਬੁੱਢਾ ਸਾਹਿਬ ਨੂੰ ਸੌਂਪ ਦਿੱਤੀ। ਆਪ ਗੁਰੂ ਅਰਜਨ ਦੇਵ ਮਹਾਰਾਜ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ 'ਚ ਰਹੇ। ਹੁਣ ਸੁਣਿਓ ਧਿਆਨ ਨਾਲ, ਇਸ ਕਾਰਵਾਈ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨੇ ਰੌਲਾ ਨਹੀਂ ਪਾਇਆ, ਸ਼ਬਦ ਪੜ੍ਹਦੇ ਸਿੱਖ ਨੂੰ ਵਿੱਚੋਂ ਰੋਕਿਆ ਨਹੀਂ। ਸ਼ਬਦ ਖਤਮ ਹੋਣ ਤੋਂ ਬਾਅਦ ਸੰਗਤ ਨੂੰ ਭੇਜ ਕੇ ਸਿੱਖਾਂ ਨੂੰ ਬਹਿ ਕੇ ਗੁਰਮਤਾ ਕੀਤਾ। ਅੱਜ ਪੰਥ 'ਚ ਜਿਹੜਾ ਰੌਲਾ ਪਿਆ ਨਾ ਚੌਧਰਪੁਣੇ ਦਾ, ਇਹ ਇਹੀ ਹੈ ਵੀ ਜੋ ਮੈਂ ਕਹਿੰਦਾ ਉਹ ਸਹੀ ਹੈ, ਜਿਹੜਾ ਦੂਜਾ ਕਹਿੰਦਾ ਉਹ ਗਲਤ ਹੈ। ਔਰ ਸਾਧ ਸੰਗਤ, ਆ ਫੇਸਬੁੱਕ ਕੱਢ ਕੇ ਵੇਖੋ, ਅੱਧ ਨਾਲੋਂ ਵੱਧ ਝਗੜੇ ਲੜਾਈਆਂ ਅਸੀਂ ਪਾਏ ਨੇ। ਐਦਾਂ ਦੀਆਂ ਸਟੇਟਮੈਂਟ, ਐਦਾਂ ਦੇ ਸ਼ਬਦ ਜਿਹੜੇ ਤੁਸੀਂ ਘਰ 'ਚ ਬਹਿ ਕੇ ਨਹੀਂ ਇੱਕ ਦੂਜੇ ਨੂੰ ਦੱਸ ਸਕਦੇ ਹੋ, ਕਮੈਂਟ ਕੀ ਲਿਖਿਆ ਹੋਇਆ ਹੈ। ਇਹ ਸੱਭਿਅਕ ਭਾਸ਼ਾ ਨਹੀਂ ਹੈ, ਗੁਰਸਿੱਖਾਂ ਵਾਲੀ ਗੱਲ ਨਹੀਂ ਹੈ। ਜਿਨ੍ਹਾਂ ਬੰਦਿਆਂ ਨੂੰ ਅਜੇ ਅੰਮ੍ਰਿਤ ਪਾਨ ਕੀਤਿਆਂ 2-4 ਸਾਲ ਹੋਏ ਨੇ, ਉਹ ਸਾਧ ਸੰਗਤ ਵੱਡੀਆਂ ਵੱਡੀਆਂ ਸਲਾਹਾਂ ਫੇਸਬੁੱਕ ਤੇ ਦਿੰਦੇ ਨੇ, ਕਿਉਂਕਿ ਫੇਸਬੁੱਕ ਵਾਲੇ ਵਿਦਵਾਨ ਨੇ। ਇਹ ਤਾਂ ਬਹੁਤ ਵੱਡੀ ਸੰਜੀਦਗੀ ਵਾਲਾ ਮਸਲਾ ਹੈ। ਕਿਸੇ ਬੰਦੇ ਤੋਂ ਗਲਤੀ ਹੋ ਜਾਏ, ਉਹਨੂੰ ਅਲੱਗ ਕਰਕੇ ਕਹਿਣਾ ਚਾਹੀਦਾ, ਸਾਰਿਆਂ ਦੇ ਸਾਹਮਣੇ ਨਹੀਂ। ਸਭ ਦੇ ਸਾਹਮਣੇ ਕਹੋਗੇ ਉਹ ਬੰਦਾ ਵਿਗੜ ਜਾਏਗਾ, ਹਉਮੈ ਵਿੱਚ ਕਹੇਗਾ ਜਾਂ ਮੈਂ ਨਹੀਂ ਮੰਨਦਾ। ਝਗੜੇ ਤਾਂ ਇਹੀ ਪਏ ਹੋਏ ਨੇ। ਕਰਕੇ ਕਹਿਣਾ ਚਾਹੀਦਾ, ਅਲੱਗ ਕਰਕੇ ਸਮਝਾਉਣਾ ਚਾਹੀਦਾ। ਅੱਜ ਕੋਈ ਗਲਤੀ ਹੋ ਜਾਏ, ਜਦੇ ਫੇਸਬੁੱਕ ਤੇ ਚੜ੍ਹੀ ਹੋਈ ਹੈ, ਜਦੇ ਹੀ ਉਸੇ ਵਕਤ। ਅੱਗੇ ਗੁਰਮਤਾ ਕੀਤਾ ਜਾਂਦਾ ਸੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਹਿ ਕੇ ਗੁਰਮਤਾ ਕੀਤਾ, ਰੌਲਾ ਨਹੀਂ ਪਾਇਆ ਵੀ ਇਹਨੂੰ ਵੀ ਕੱਢ ਦਿਓ ਦਰਬਾਰ ਚੋਂ, ਇਹਨੇ ਸ਼ਬਦ ਗਲਤ ਪੜ੍ਹਤਾ, ਇਹਨੂੰ ਭਜਾ ਦਿਓ, ਵੀ ਇਹਨੂੰ ਬੰਦ ਕਰ, ਆਹ ਨਹੀਂ ਕੀਤਾ। ਹੁਣ ਤਾਂ ਪੱਗਾਂ ਲਾਹੁਣ ਤੇ ਜਾਂਦੇ ਨੇ, ਕੋਈ ਗਲਤੀ ਕਰਕੇ ਵੇਖੇ ਉੱਥੇ ਤੱਕ ਪਹੁੰਚ ਜਾਂਦੇ ਨੇ। ਆਹ katha ਤੁਹਾਨੂੰ ਕਿਸੇ ਨੂੰ ਵਿੱਚੋਂ ਕੋਈ ਗੱਲਾਂ ਯਾਦ ਨਹੀਂ ਰਹਿਣੀਆਂ। ਬਾਹਰ ਕਿਸੇ ਨਾਲ ਰੌਲਾ ਪੈ ਜਾਏ, ਉਹ ਸਾਰੇ punjab 'ਚ ਰੌਲਾ ਪੈ ਜਾਣਾ ਵੀ ਧਰਮਕੋਟ ਸਮਾਗਮ ਸੀ, ਉੱਥੇ ਭਰਾਵੋ ਆਹ ਹੋ ਗਿਆ, ਹੋ ਗਿਆ। ਉਹ ਗੱਲ ਯਾਦ ਰਹਿਣੀ, katha ਨਹੀਂ ਕਿਸੇ ਨੂੰ ਯਾਦ ਰਹਿਣੀ। ਕਿੰਨਾ ਚਿਰ ਕਿਸੇ ਨੇ ਨਾਮ ਜਪਾਇਆ, ਕਿਉਂ? ਮਾੜੀਆਂ ਗੱਲਾਂ ਯਾਦ ਰਹਿੰਦੀਆਂ ਨੇ। ਅਖਬਾਰਾਂ ਦੇ ਪਹਿਲੇ ਪੇਜ ਤੇ ਉਹ ਚੀਜ਼ਾਂ ਛਪਦੀਆਂ ਨੇ। ਜੇ ਚੰਗੀਆਂ ਗੱਲਾਂ ਛਪਣ, ਲੋਕ ਉਹ ਚੰਗਾ ਥੋੜ੍ਹੀ ਜ਼ਿਆਦਾ ਪੜ੍ਹਦੇ। ਹੁਣ ਸੁਣਿਓ ਧਿਆਨ ਨਾਲ, ਕਿਸੇ ਦੀ ਗਲਤੀ ਹੋਵੇ ਇਕੱਲੇ ਕਰਕੇ ਕਹਿਣਾ ਚਾਹੀਦਾ। ਇਹ ਤੁਹਾਨੂੰ ਮਰਿਆਦਾ ਦਾ ਪਤਾ ਹੋਣਾ। ਕੋਈ ਬੰਦਾ ਬਜਰ ਕੁਰਹਿਤ ਕਰਦਾ, ਛੋਟੀ ਮੋਟੀ ਕੁਰਹਿਤ ਤਾਂ ਚਲੋ ਉਹ ਆਪੇ ਹੀ ਅਰਦਾਸ ਕਰੇਗਾ ਜੇ ਉਹ ਤਨਖਾਹੀਆ ਹੋਇਆ ਨਾ, ਗਲਤੀ ਕੀਤੀ ਹੈ। ਕਿਸੇ ਕੋਲੋਂ ਕੰਘਾ ਕਰਨ ਲੱਗਿਆ ਕੰਘਾ ਡਿੱਗ ਪਿਆ, ਕਿਸੇ ਕੋਲੋਂ ਕਿਰਪਾਨ ਵਿਸਰ ਗਈ, ਉਹ ਆਪ ਹੀ ਅਰਦਾਸ ਕਰ ਸਕਦੇ ਆਪਾਂ। ਪਰ ਜੇ ਅੰਮ੍ਰਿਤਧਾਰੀ ਸਿੱਖ ਵਜਰ ਕੁਰਹਿਤ ਕਰਦਾ, ਉਹਨੂੰ ਕੀ ਕਰਨਾ ਪੈਂਦਾ? ਪੰਜ ਪਿਆਰਿਆਂ ਅੱਗੇ ਪੇਸ਼ ਹੋਣਾ ਪੈਂਦਾ। ਔਰ ਬੜੀ ਮਰਿਆਦਾ ਵਾਲੀ ਗੱਲ ਹੈ, ਜਦੋਂ ਪੰਜਾਂ ਅੱਗੇ ਪੇਸ਼ ਹੁੰਦਾ, ਪੰਜ ਪਿਆਰਿਆਂ ਚੋਂ ਗੁਰੂ ਰੂਪ, ਕਿਉਂਕਿ ਆਤਮਾ ਗ੍ਰੰਥ ਵਿੱਚ ਹੈ, ਸਰੀਰ ਪੰਥ ਵਿੱਚ ਹੈ, ਇੱਕ ਪੰਜ ਪਿਆਰਿਆਂ ਚੋਂ ਕੋਈ ਵੀ ਪਿਆਰਾ ਅੱਗੇ ਹੋ ਕੇ ਸੱਦ ਕੇ ਪੁੱਛੇਗਾ, ਇੱਧਰ ਆ ਬਈ, ਕੀ ਕੁਰਹਿਤ ਕੀਤੀ ਹੈ? ਉਹਨੇ ਇਮਾਨਦਾਰੀ ਨਾਲ ਦੱਸਣਾ, ਮੇਰੇ ਕੋਲੋਂ ਆਹ ਕੁਰਹਿਤ ਹੋ ਗਈ ਜੀ, ਮੇਰੇ ਕੋਲੋਂ ਆਹ ਗਲਤੀ ਹੋਈ ਹੈ। ਉਹ ਤੋਂ ਸੁਣਨ ਤੋਂ ਬਾਅਦ ਪੰਜ ਪਿਆਰੇ ਉਹਨੂੰ ਸਜ਼ਾ ਲਾਉਂਦੇ ਨੇ, ਤਨਖਾਹ ਲਾਉਂਦੇ ਨੇ। ਆਹ ਤਨਖਾਹ ਤੈਨੂੰ ਲਾਉਣੀ ਹੈ, ਮਨਜ਼ੂਰ ਹੈ, ਫਿਰ ਅੰਮ੍ਰਿਤਪਾਨ ਦੁਬਾਰਾ ਕਰਾਵਾਂਗੇ। ਉਹ ਤਨਖਾਹ ਉਹਨੂੰ ਲਾ ਦਿੱਤੀ, ਅੰਮ੍ਰਿਤ ਛਕਾ ਦਿੱਤਾ। ਬੜੀ ਕਮਾਲ ਦਾ ਕਨਸੈਪਟ ਹੈ ਗੁਰਮਤਿ ਵਿੱਚ ਗੁਪਤ ਦਾ। ਉਹ ਪਤਾ ਕੀ ਹੈ? ਜਿਹੜੇ ਪੰਜ ਪਿਆਰੇ ਸਰੀਰ ਨੇ, ਭਾਵ ਸਰੀਰ ਪੰਥ ਵਿੱਚ ਹੈ, ਜਿਹਨੇ ਕਿਸੇ ਦੀ ਬਜਰ ਕੁਰਹਿਤ ਸੁਣੀ ਹੈ, ਉਹ ਬਾਹਰ ਜਾ ਕੇ ਕਿਸੇ ਨੂੰ ਦੱਸ ਨਹੀਂ ਸਕਦਾ ਵੀ ਆਹ ਬੰਦੇ ਨੇ ਤਾਂ ਅੰਮ੍ਰਿਤ ਦੁਬਾਰਾ ਛਕਿਆ ਨੇ, ਆਹ ਗਲਤੀ ਕੀਤੀ। ਬਾਹਰ ਜਾ ਕੇ ਉਹ ਪੰਜ ਪਿਆਰੇ ਪੰਜ ਸਰੀਰਾਂ ਚੋਂ ਕੋਈ ਵੀ ਜਣਾ ਬਾਹਰ ਜਾ ਕੇ ਨਹੀਂ ਦੱਸ ਸਕਦਾ ਕਿ ਆਹ ਬੰਦੇ ਨੇ ਦੁਬਾਰਾ ਅੰਮ੍ਰਿਤ ਪਤਾ ਕਿਉਂ ਛਕਿਆ, ਇਹਨੇ ਆਹ ਗਲਤੀ ਕੀਤੀ। ਉਹ ਬਾਹਰ ਦੱਸਣ ਦਾ ਅਧਿਕਾਰ ਉਹਨੂੰ ਨਹੀਂ ਹੈ। ਜੇ ਕਿਸੇ ਦੀ ਉਹ ਗਲਤੀ ਬਾਹਰ ਦੱਸਦਾ, ਉਹ ਦੁਬਾਰਾ ਪੰਜ ਪਿਆਰਿਆਂ ਵਿੱਚ ਲੱਗਣ ਦੇ ਯੋਗ ਨਹੀਂ ਰਹੇਗਾ। ਇੰਨਾ ਵੱਡਾ ਗੁਰਮਤਿ ਦਾ ਕਨਸੈਪਟ ਹੈ। ਇੱਥੇ ਤਾਂ ਗਲਤੀਆਂ ਲੱਭਦੇ ਫਿਰਦੇ ਹਾਂ, ਭਾਵੇਂ ਲੱਭ ਜਾਏ ਕਿਸੇ ਦੀ, ਲੈ ਸਵੇਰੇ ਆਪਾਂ ਝਾੜ ਦੇਣਾ। ਇਹਨੂੰ ਨਿੰਦਕ ਕਹਿੰਦੇ ਨੇ। ਜੋ ਦੇਖੈ ਛਿਦਰ ਤੋ ਨਿੰਦਕੋ ਮਾਹੈ, ਭਲੋ ਦੇਖ ਦੁੱਖ ਭਰੀਐ। ਅਸੀਂ ਜਾਣੇ ਅਣਜਾਣੇ ਵਿੱਚ ਨਿੰਦਕ ਬਣੇ ਹੋਏ ਹਾਂ। ਖੈਰ, ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਗੁਰਤਾ ਗੱਦੀ ਤੇ ਵਿਰਾਜਮਾਨ ਰਹੇ। ਪਾਤਸ਼ਾਹ ਨੇ 3 ਸਾਲ ਤੋਂ ਵੱਧ ਸਮਾਂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੀੜ ਨੂੰ ਸੰਪਾਦਨ ਕੀਤਾ। ਔਰ ਸਾਧ ਸੰਗਤ, ਜਿਹੜੀ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਿਖੇ ਗਏ, ਉਹ ਗੁਰਦੁਆਰੇ ਦਾ ਨਾਮ ਤੁਹਾਨੂੰ ਪਤਾ ਹੈ? ਦੱਸ ਸਕਦਾ ਕੋਈ? ਕਰੋਗੇ ਹੱਥ ਖੜੇ ਵੀ ਕਿਹਨੂੰ ਕਿਹਨੂੰ ਪਤਾ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਿਖੇ ਗਏ, ਜਿਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਉਂਦੇ ਸਾਧ ਸੰਗਤ, ਉਸ ਸਥਾਨ ਦਾ ਨਾਮ ਹੈ ਗੁਰਦੁਆਰਾ ਰਾਮਸਰ ਸਾਹਿਬ। ਅੱਜ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦੀ ਲਿਖਵਾਈ ਜਿਹੜੀ ਉਸੇ ਜਗ੍ਹਾ ਤੇ ਹੁੰਦੀ ਹੈ। ਪੰਜ ਸਰੋਵਰ ਨੇ ਆਲੇ ਦੁਆਲੇ, ਰਾਮਸਰ, ਸੰਤੋਖਸਰ, ਵਿਵੇਕਸਰ, ਕੌਲਸਰ, ਫਿਰ ਤੁਸੀਂ ਆਓਗੇ ਸ਼੍ਰੀ amritsar, ਜਿੱਥੇ ਸਰੋਵਰ ਵਿੱਚ ਸ਼੍ਰੀ harmandirsahib ਹੈ। ਜਦੋਂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤਿਆਰ ਹੋ ਗਏ, ਹੁਣ ਅਗਲੀ ਗੱਲ ਸੁਣਿਓ। ਗੁਰੂ ਅਰਜਨ ਦੇਵ ਮਹਾਰਾਜ ਅੱਜ ਇੱਕ ਰਾਤ ਪਹਿਲਾਂ ਲੱਭਣ ਲੱਗ ਪਏ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਿੱਥੋਂ ਕਰਾਉਣਾ ਹੈ। ਲਿਖਣ ਵਾਲਾ ਭਾਈ ਗੁਰਦਾਸ ਹੈ।
ਕਲਮਾਂ ਘੜ ਕੇ ਲਿਖਣ ਵਾਲੇ, ਉਤਾਰੇ ਕਰਨ ਵਾਲੇ ਭਾਈ ਬੰਨੋ ਜੀ ਨੇ ਕੋਲ, ਇੰਨੇ ਗਿਆਨੀ ਤੇ ਸਮਝਦਾਰ ਸਿੱਖ ਗੁਰੂ ਅਰਜਨ ਸਾਹਿਬ ਕੋਲ, ਤਾਂ ਵੀ ਗੁਰੂ ਅਰਜਨ ਦੇਵ ਮਹਾਰਾਜ ਲੱਭਣ ਲੱਗ ਪਏ, ਪ੍ਰਕਾਸ਼ ਕਿੱਥੋਂ ਕਰਾਉਣਾ ਹੈ? ਕਹਿੰਦੇ ਨੇ ਸਰੋਵਰ ਦੀ ਪਰਕਰਮਾ ਪੂਰੀ ਰਾਤ ਗੁਰੂ ਅਰਜਨ ਦੇਵ ਮਹਾਰਾਜ ਕਰਦੇ ਰਹੇ। ਅੰਮ੍ਰਿਤ ਵੇਲਾ ਹੋਇਆ, ਜਿੱਥੇ ਬਾਬਾ ਬੁੱਢਾ ਸਾਹਿਬ ਦੀ ਵੇਰ ਹੈ, ਉੱਥੇ ਕਿਸੇ ਨੇ ਚਿੱਟਾ ਕੱਪੜਾ ਆਪਣੇ ਸੀਸ ਤੇ ਪਾਇਆ ਹੋਇਆ ਹੈ। ਐ ਮੰਤਰ ਮੁਗਧ ਚੌਂਕੜਾ ਵੱਜਿਆ ਜਪ ਰਿਹਾ ਹੈ, waheguru waheguru, ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕੋਲ ਖਲੋ ਗਏ। ਜਦੋਂ ਗੁਰੂ ਕੋਲ ਆ ਕੇ ਖਲੋ ਜਾਏ, ਜਿਹੜਾ ਸਿੱਖ ਗੁਰੂ ਨਾਲ ਇੱਕ ਉਹਨੂੰ ਪਤਾ ਲੱਗ ਜਾਂਦਾ। ਸਿਰ ਤੋਂ ਮੂੰਹ ਤੋਂ ਕੱਪੜਾ ਲਾਹ ਕੇ ਉੱਠ ਖਲੋਤੇ। ਪਤਾ ਕੌਣ ਹੈ? ਬਿਰਧ ਸਰੀਰ, 98 ਸਾਲ ਦੀ ਉਮਰ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਹੱਥ ਜੋੜ ਕੇ ਖਲੋ ਗਏ। ਮਹਾਰਾਜ ਤੁਸੀਂ ਇਸ ਵਕਤ? ਧੰਨ ਗੁਰੂ ਅਰਜਨ ਦੇਵ ਮਹਾਰਾਜ ਬੋਲੇ, ਕਹਿੰਦੇ ਬਾਬਾ ਬੁੱਢਾ ਸਾਹਿਬ ਅੱਜ ਤੁਹਾਨੂੰ ਇੱਕ ਹੋਰ ਬਹੁਤ ਵੱਡੀ ਸੇਵਾ ਦੇਣੀ ਹੈ। ਮਹਾਰਾਜ ਉਹ ਕੀ? ਕਹਿੰਦੇ ਜਿਹੜਾ ਅਸੀਂ ਬੀੜ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬਣਵਾਇਆ, ਤਿਆਰ ਕੀਤਾ ਹੈ, ਉਹਦਾ ਪ੍ਰਕਾਸ਼ ਸ੍ਰੀ harmandirsahib ਅੱਜ ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤੁਸੀਂ ਆਪਣੇ ਹੱਥਾਂ ਨਾਲ ਕਰਿਓ। ਹੱਥ ਜੋੜ ਕੇ ਕਿਹਾ, ਮਹਾਰਾਜ ਮੈਂ ਤਾਂ ਘਾਹ ਖੋਤਣ ਵਾਲਾ ਬੰਦਾ, ਮਹਾਰਾਜ ਮੈਨੂੰ ਤਾਂ ਤੁਸੀਂ ਬਾਬੇ ਦੀ ਉਹ ਬੀੜ ਤੇ ਲਾਇਆ ਹੋਇਆ ਜਿੱਥੇ ਘਾਹ ਖੋਤਣ ਵਾਲਾ ਹੈ। ਬਾਬੇ ਦੀ ਬੀੜ ਬਾਬਾ ਬੁੱਢਾ ਸਾਹਿਬ ਨੇ ਆਬਾਦ ਕੀਤੀ ਹੈ, ਤਾਂ ਉਹਨੂੰ ਬਾਬੇ ਦੀ ਬੀੜ ਕਹਿੰਦੇ ਨੇ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਮਹਾਰਾਜ ਮੈਂ ਘਾਹ ਖੋਤਣ ਵਾਲਾ ਸਾਦਾ ਜਿਹਾ ਜ਼ਿਮੀਂਦਾਰ ਬੰਦਾ ਹੈ, ਮੈਂ ਤਾਂ ਮੱਝਾਂ ਪਸ਼ੂ ਚਾਰਨ ਵਾਲਾ, ਘਾਹ ਖੋਤਣ ਵਾਲਾ। ਮਹਾਰਾਜ ਇਹ ਸੇਵਾ ਕਿਸੇ ਚੰਗੇ ਗਿਆਨੀ ਨੂੰ ਦਿਓ, ਇਹ ਮੈਂ ਥੋੜ੍ਹੀ ਮਹਾਰਾਜ ਸੇਵਾ ਕਰ ਸਕਦਾ, ਮੇਰੇ ਹੱਥ ਵੇਖੋ, ਮੈਂ ਤਾਂ ਘਾਹ ਖੋਤਣ ਵਾਲਾ ਕਿਰਤੀ ਸਿੱਖ ਹੈ, ਕਿਸੇ ਗਿਆਨੀ ਨੂੰ ਇਹ ਸੇਵਾ ਦਿਓ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪਿਆਰ ਚ ਬੋਲੇ, ਕਹਿੰਦੇ ਬਾਬਾ ਬੁੱਢਾ ਸਾਹਿਬ ਤੁਸੀਂ ਆਪਣੇ ਹੱਥ ਨਾ ਵਿਖਾਓ ਕਿ ਘਾਹ ਖੋਤਣ ਵਾਲੇ ਨੇ, ਹੱਥ ਪੱਠੇ ਵੱਢਣ ਵਾਲੇ ਨੇ, ਘਾਹ ਖੋਤਣ ਵਾਲੇ ਨੇ। ਬਾਬਾ ਬੁੱਢਾ ਸਾਹਿਬ ਗੱਲ ਹੱਥਾਂ ਦੀ ਨਹੀਂ ਹੈ, ਗੱਲ ਅੰਦਰ ਦੀ ਭਾਵਨਾ ਦੀ ਹੈ। ਜਿਨ੍ਹਾਂ ਦੀ ਬਾਣੀ ਦਾ ਪ੍ਰਕਾਸ਼ ਕਰਨਾ ਹੈ, ਤੁਹਾਨੂੰ ਪਤਾ ਹੈ ਉਹਨਾਂ ਦੇ ਹੱਥ ਤਾਂ ਸਾਰਾ ਦਿਨ ਮਿੱਟੀ ਨਾਲ ਲਿਬੜੇ ਰਹਿੰਦੇ ਸੀ। ਜੋੜੇ ਗੰਢਣ ਵਾਲਿਆਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਕੱਪੜਾ ਸੀਣ ਵਾਲੇ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਕੱਪੜਾ ਬੁਣਨ ਵਾਲੇ ਦੇ ਹੱਥ ਧਾਗੇ ਨਾਲ, ਸੂਤ ਨਾਲ, ਸਾਧ ਸੰਗਤ ਕਾਲੇ ਹੋ ਜਾਂਦੇ ਨੇ। ਕੱਪੜਾ ਬੁਣਨ ਵਾਲਿਆਂ ਦੀ ਬਾਣੀ ਹੈ। ਤੁਸੀਂ ਕਹਿੰਦੇ ਹੋ ਮੇਰੇ ਹੱਥ ਪੱਠੇ ਵੱਢਣ ਵਾਲੇ, ਤੁਹਾਡੇ ਹੱਥਾਂ ਵਿੱਚ ਕਰਾਮਾਤ ਹੈ, ਤੁਹਾਡੇ ਅੰਦਰ ਸ਼ਰਧਾ, ਭਾਵਨਾ ਤੇ ਵਿਸ਼ਵਾਸ ਹੈ, ਤੁਹਾਡੇ ਕੋਲੋਂ ਪ੍ਰਕਾਸ਼ ਕਰਾਉਣਾ ਹੈ। ਇਹ ਨੁਕਤਾ ਧਿਆਨ ਨਾਲ ਸੁਣਿਓ। ਬਾਣੀ ਵਿਚਾਰਨ ਤੇ ਲਿਖਣ ਲਈ ਗਿਆਨੀ ਚਾਹੀਦੇ ਨੇ, ਕੋਈ ਸ਼ੱਕ ਨਹੀਂ। ਗਿਆਨ ਹੋਣਾ ਚਾਹੀਦਾ, ਪੜ੍ਹਨਾ ਚਾਹੀਦਾ, ਪੜ੍ਹਾਉਣਾ ਚਾਹੀਦਾ, ਵਿਦਿਆਲੇ ਖੁੱਲ੍ਹਣੇ ਚਾਹੀਦੇ ਨੇ, ਟਕਸਾਲਾਂ ਖੁੱਲ੍ਹਣੀਆਂ ਚਾਹੀਦੀਆਂ ਨੇ, ਕਾਲਜ ਖੁੱਲ੍ਹਣੇ ਚਾਹੀਦੇ ਨੇ, ਬਿਲਕੁਲ ਸਹੀ ਹੈ। ਪਰ ਸੱਜਣੋਂ, ਬਾਣੀ ਸੁਣਾਉਣ ਵਾਸਤੇ ਭਾਵਨਾ ਚਾਹੀਦੀ ਹੈ।
ਬਾਣੀ ਪੜ੍ਹਨ ਵਿਚਾਰਨ ਲਈ ਗਿਆਨ ਚਾਹੀਦਾ ਹੈ, ਪਰ ਬਾਣੀ ਸੁਣਾਉਣ ਵਾਲੇ ਦੇ ਅੰਦਰ ਭਾਵਨਾ ਹੋਣੀ ਚਾਹੀਦੀ ਹੈ। ਜੇ ਸੁਣਾਉਣ ਵਾਲੇ ਦੇ ਅੰਦਰ ਭਾਵਨਾ, ਪ੍ਰੇਮ ਤੇ ਵਿਸ਼ਵਾਸ ਨਹੀਂ, ਸੁਣਨ ਵਾਲੇ ਦੇ ਅੰਦਰ ਕਦੇ ਨਹੀਂ ਪੈਦਾ ਹੋਏਗਾ। ਬਾਬਾ ਬੁੱਢਾ ਸਾਹਿਬ ਦੇ ਅੰਦਰ ਭਾਵਨਾ, ਪ੍ਰੇਮ, ਵਿਸ਼ਵਾਸ ਹੈ, ਸਿਦਕ ਹੈ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ ਤੁਸੀਂ ਪ੍ਰਕਾਸ਼ ਕਰਨਾ। ਅਗਲਾ ਦਿਨ ਚੜ੍ਹਿਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪ ਚੌਰ ਸਾਹਿਬ ਦੀ ਸੇਵਾ ਕਰਦੇ ਰਹੇ। ਬਾਬਾ ਬੁੱਢਾ ਸਾਹਿਬ ਦੇ ਸੀਥੇ ਸਰੂਪ ਲਿਆਂਦਾ, ਸ਼੍ਰੀ harmandirsahib ਪ੍ਰਕਾਸ਼ ਹੋਇਆ। ਪ੍ਰਕਾਸ਼ ਕਰਨ ਲੱਗਿਆਂ ਆਵਾਜ਼ ਦੇ ਕੇ ਕਿਹਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼ਾਂ ਸੁਣੈ ਸਭ ਪੰਥ। ਪਹਿਲੇ ਦਿਨ ਜਿਹੜਾ ਹੁਕਮ ਆਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਆਪਾਂ ਅੱਜ ਉਹ ਦਿਨ ਮਨਾ ਰਹੇ, ਪਹਿਲਾ ਪ੍ਰਕਾਸ਼ ਪੁਰਬ। ਅੱਛਾ, 10 ਗੁਰੂਆਂ ਦਾ ਵੀ ਆਪਾਂ ਪ੍ਰਕਾਸ਼ ਪੁਰਬ ਮਨਾਈਦਾ, ਕਦੇ ਕਹੀਦਾ ਵੀ ਪਹਿਲਾ ਪ੍ਰਕਾਸ਼ ਗੁਰੂ ਨਾਨਕ ਸਾਹਿਬ ਜੀ ਦਾ, ਪਹਿਲਾ ਪ੍ਰਕਾਸ਼ ਗੁਰੂ ਅਰਜਨ ਸਾਹਿਬ, ਨਾ, ਸਿਰਫ ਗੁਰੂ ਗ੍ਰੰਥ ਸਾਹਿਬ ਲਈ ਸ਼ਬਦ ਹੈ ਪਹਿਲਾ ਪ੍ਰਕਾਸ਼ ਪੁਰਬ। ਪਤਾ ਕਿਉਂ? ਇਹਦਾ ਮਤਲਬ ਦੂਜਾ ਵੀ ਹੋਇਆ, ਇੱਕੋ ਨਹੀਂ ਹੋਇਆ। ਪਹਿਲਾ ਪ੍ਰਕਾਸ਼ ਸ੍ਰੀ harmandirsahib, ਦੂਜਾ ਪ੍ਰਕਾਸ਼ ਉਸ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ੍ਰੀ ਹਜ਼ੂਰ ਸਾਹਿਬ ਨੰਦੇੜ ਸਾਹਿਬ ਦੀ ਧਰਤੀ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਕੀਤਾ, ਜਿਹਦਾ ਪ੍ਰਕਾਸ਼ ਕਰਕੇ ਹੁਕਮ ਕਰਕੇ ਕਿਹਾ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖੋ ਗੁਰੂ ਨੂੰ ਗੁਰੂ ਮੰਨਣ ਲੱਗ ਜਾਓ, ਗੁਰੂ ਦੀ ਮੰਨਣ ਲੱਗ ਜਾਓ, ਫਿਰ ਚੇਤੇ ਰੱਖਿਓ ਗੁਰੂ ਨਾਲ ਰਹੇਗਾ 24 ਘੰਟੇ। ਜਿਹੜਾ ਗੁਰੂ ਦਾ ਬਚਨ ਮੰਨ ਲੈ ਗੁਰੂ ਉਹਦੇ ਨਾਲ ਹੈ, ਜਿਹੜਾ ਗੁਰੂ ਦਾ ਬਚਨ ਮੰਨਣ ਤੋਂ ਇਨਕਾਰੀ ਹੋ ਜਾਏ ਉਹ ਗੁਰੂ ਤੋਂ ਬੇਮੁਖ ਹੈ। ਕਿਉਂਕਿ ਸ਼ਬਦ ਕਰਕੇ ਸਰੀਰ ਹੈ, ਆਤਮਾ ਕਰਕੇ ਸਰੀਰ ਹੈ, ਗ੍ਰੰਥ ਕਰਕੇ ਪੰਥ ਹੈ। ਇਹ ਚੀਜ਼ ਯਾਦ ਰੱਖਣੀ ਚਾਹੀਦੀ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਪਹੁੰਚ ਕੀਤੀ ਨੰਦ ਲਾਲ ਦੇ ਰਾਹੀਂ ਬਹਾਦਰ ਸ਼ਾਹ ਨੇ। ਛੋਟੀ ਜਿਹੀ ਗੱਲ ਹੈ। ਕਹਿੰਦਾ ਮਹਾਰਾਜ ਮੇਰਾ ਪਿਓ ਔਰੰਗਜ਼ੇਬ ਮਰ ਗਿਆ, ਮੈਨੂੰ ਪਤਾ ਉਹਨੇ ਜ਼ੁਲਮ ਬਹੁਤ ਕੀਤੇ ਨੇ ਤੁਹਾਡੇ ਤੇ, ਪਰ ਤਖਤ ਗੱਦੀ ਦਾ ਰੌਲਾ ਪੈ ਗਿਆ, ਮੈਨੂੰ ਹਿੰਦੁਸਤਾਨ ਦਾ ਰਾਜ ਦਵਾਓ, ਮੇਰੀ ਮਦਦ ਕਰੋ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੰਨ ਗਏ। ਕਹਿੰਦੇ ਠੀਕ ਹੈ ਨੰਦ ਲਾਲ, ਕਹਦੇ ਬਹਾਦਰ ਸ਼ਾਹ ਨੂੰ ਉਹਦੀ ਮਦਦ ਕਰਾਂਗੇ, ਪਰ ਸਾਡਾ ਇੱਕ ਬਚਨ ਮੰਨਣਾ ਪੈਣਾ ਹੈ। ਕਹਿੰਦੇ ਜੀ ਕੀ? ਪਾਤਸ਼ਾਹ ਨੇ ਕਿਹਾ ਉਹਦੇ ਪਿਓ ਦੇ ਰਾਜ ਵਿੱਚ ਬਹੁਤ ਜ਼ੁਲਮ ਹੋਏ ਨੇ, 4 ਬੰਦੇ ਬੜੇ ਪਾਪੀ ਨੇ, ਉਹਨਾਂ ਨੂੰ ਸਜ਼ਾ ਦੇ ਦੇਵੇ ਰਾਜਾ ਬਣ ਕੇ। ਇੱਕ ਸਢੌਰੇ ਦੇ ਪੀਰ ਬੁੱਧੂ ਸ਼ਾਹ ਦਾ ਕਤਲ ਕਰਨ ਵਾਲਾ ਸਢੌਰੇ ਦਾ ਨਵਾਬ ਸਜ਼ਾ ਦਾ ਹੱਕਦਾਰ ਹੈ। ਜਦੋਂ ਬਹਾਦਰ ਸ਼ਾਹ ਰਾਜਾ ਬਣਿਆ ਹਿੰਦੁਸਤਾਨ ਦਾ, ਉਹਨਾਂ ਨੂੰ ਸਜ਼ਾ ਦੇਵੇ। ਇੱਕ ਸਰਹੰਦ ਦਾ ਨਵਾਬ ਵਜ਼ੀਰ ਖਾਂ, 2 ਜਲਾਦ ਸ਼ਾਸ਼ਲ ਵੇਗ ਤੇ ਬਾਸ਼ਲ ਵੇਗ, ਇਹ 4 ਬੰਦਿਆਂ ਨੂੰ ਸਜ਼ਾਵਾਂ ਦੇਵੇ। ਬਹਾਦਰ ਸ਼ਾਹ ਮੰਨ ਗਿਆ। ਕਹਿੰਦਾ ਜੀ ਰਾਜ ਦਵਾ ਦਿਓ, ਜਿੱਦਣ ਮੇਰਾ ਰਾਜ ਆ ਗਿਆ ਮੈਂ ਨਿਆਂ ਕਰਾਂਗਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਘੱਲੇ, ਜੰਗ ਹੋਈ, ਰਾਜ ਦਿੱਤਾ ਗਿਆ, ਬਹਾਦਰ ਸ਼ਾਹ ਦਾ ਗੱਦੀ ਤਿਲਕ ਹੋਇਆ, ਉਹ ਹਿੰਦੁਸਤਾਨ ਦਾ ਬਾਦਸ਼ਾਹ ਬਣ ਗਿਆ। ਕਲਗੀਧਰ ਪਾਤਸ਼ਾਹ ਆਗਰੇ ਤੋਂ ਹੋ ਕੇ ਉਹਨੂੰ ਵਧਾਈ ਦੇ ਕੇ ਸਿੱਧੇ ਨੰਦੇੜ ਸਾਹਿਬ ਪਹੁੰਚ ਗਏ। ਉਹ ਮਗਰ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹਨੇ ਧੰਨਵਾਦ ਕੀਤਾ, ਮਹਾਰਾਜ ਤੁਹਾਡੀ ਕਿਰਪਾ ਹੋਈ ਮੈਨੂੰ ਰਾਜ ਮਿਲਿਆ। ਕਲਗੀਧਰ ਪਾਤਸ਼ਾਹ ਨੇ ਬਚਨ ਕਿਹਾ, ਬਹਾਦਰ ਸ਼ਾਹ ਅਸੀਂ ਤਾਂ ਤੇਰੀ ਮਦਦ ਕੀਤੀ ਹੈ, ਗੁਰੂ ਉਹਦੇ ਨਾਲ ਖੜਦਾ ਜਿਹੜਾ ਗੁਰੂ ਦਾ ਬਚਨ ਮੰਨਦਾ। ਤੂੰ ਆਪਣੇ ਬਚਨ ਤੇ ਪੱਕਾ ਹੈ, ਚਾਰ ਬੰਦਿਆਂ ਨੂੰ ਸਜ਼ਾਵਾਂ ਦੇਣੀਆਂ ਮੰਨੀਆਂ ਸੀ, ਦਵੇਂਗਾ? ਮੰਤਰੀਆਂ ਨਾਲ ਸਲਾਹ ਕਰਕੇ ਮੁੱਕਰ ਗਿਆ। ਕਹਿੰਦਾ ਐਡੇ ਵੱਡੇ ਬੰਦਿਆਂ ਨੂੰ ਸਜ਼ਾਵਾਂ ਦੇਣੀਆਂ, ਮੇਰਾ ਤਾਂ ਰਾਜ ਖਤਰੇ 'ਚ ਪੈ ਜਾਣਾ। ਸਰਹੰਦ ਦੇ ਨਵਾਬ ਤੇ ਸਢੌਰੇ ਦੇ ਨਵਾਬ ਨੂੰ ਛੇੜਨਾ, ਮੇਰਾ ਰਾਜ ਖਤਰੇ 'ਚ ਪੈ ਜਾਣਾ। ਮੰਤਰੀਆਂ ਨੇ ਕਿਹਾ ਮੁੱਕਰ ਜਾ। ਬਹਾਦਰ ਸ਼ਾਹ ਆਪਣੇ ਬਚਨ ਤੋਂ ਮੁੱਕਰ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕਿਹਾ, ਬਹਾਦਰ ਸ਼ਾਹ ਤੂੰ ਮੁੱਕਰ ਗਿਆ, ਜਿਹੜਾ ਗੁਰੂ ਦੇ ਬਚਨ ਤੋਂ ਮੁੱਕਰ ਜਾਏ ਉਹ ਗੁਰੂ ਦਾ ਕੁਝ ਨਹੀਂ ਲੱਗਦਾ, ਜਾ ਚਲਾ ਜਾ। ਉਹਨੇ ਹੀਰਾ ਭੇਂਟ ਕੀਤਾ, ਮਹਾਰਾਜ ਨੇ ਗੋਦਾਵਰੀ ਨਦੀ ਸਿੱਟ ਦਿੱਤਾ। ਤੁਹਾਨੂੰ ਉੱਥੋਂ ਦਾ ਪਤਾ ਇਤਿਹਾਸ, ਕਿਉਂਕਿ ਤੁਸੀਂ ਹਜ਼ੂਰ ਸਾਹਿਬ ਜਾਂਦੇ ਰਹਿੰਦੇ ਹੋ, ਕਾਰ ਸੇਵਾ ਕਰਕੇ ਇਲਾਕਾ ਬਹੁਤ ਜੁੜਿਆ। ਮੈਨੂੰ ਪਤਾ ਹੈ ਲੱਖਾਂ ਦੀ ਤਾਦਾਦ ਵਿੱਚ ਇੱਥੋਂ ਸੰਗਤ ਕਾਰ ਸੇਵਾ ਉਗਰਾਹ ਕੇ ਪਹੁੰਚਾਉਂਦੀ ਹੈ। ਔਰ ਇਹ ਬਾਬਾ ਜੀ, ਬਾਬਾ ਮੰਗਾ ਸਿੰਘ ਬਹੁਤ ਸੇਵਾ ਇਸ ਇਲਾਕੇ ਵਿੱਚ ਇਹਨਾਂ ਮਹਾਂਪੁਰਸ਼ਾਂ ਦੀ ਸਾਰਿਆਂ ਦੀ। ਸਾਧ ਸੰਗਤ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਮੁੱਕਰ ਗਿਆ ਬਹਾਦਰ ਸ਼ਾਹ, ਪਾਤਸ਼ਾਹ ਕਹਿੰਦੇ ਹੁਣ ਤੇਰਾ ਸਾਡਾ ਕੋਈ ਰਿਸ਼ਤਾ ਨਹੀਂ, ਸਿੱਖ ਦਾ ਰਿਸ਼ਤਾ ਗੁਰੂ ਨਾਲ ਬਚਨ ਕਰਕੇ ਹੈ, ਜੇ ਕੋਈ ਬਚਨ ਮੰਨਦਾ ਨਹੀਂ ਤਾਂ ਨਹੀਂ ਕੋਈ ਰਿਸ਼ਤਾ। ਕਹਿੰਦੇ ਜਾ ਚਲਾ ਜਾ। ਉੱਠ ਕੇ ਚਲਾ ਗਿਆ ਹੀਰਾ ਲੈ ਕੇ। ਹੁਣ ਪਾਤਸ਼ਾਹ ਦਾ ਬਚਨ ਵੇਖਿਓ, ਸ਼ਬਦ ਗੁਰੂ ਕਿੱਥੇ ਵਰਤਦਾ ਔਰ ਕਿੰਨੀ ਤਾਕਤ ਹੈ। ਹੁਣ ਪਾਤਸ਼ਾਹ ਨੇ ਉਹ ਬੰਦਾ ਫੜਿਆ ਜਿਹੜਾ ਇੱਕ ਮਿਰਗਣੀ ਦੇ ਹਿਰਨ ਦੇ ਮਰਨ ਤੋਂ ਬਾਅਦ ਬੈਰਾਗੀ ਹੋ ਜਾਂਦਾ ਹੈ, ਘਰ ਪਰਿਵਾਰ ਮਾਂ ਪਿਓ ਪਰਿਵਾਰ ਛੱਡ ਕੇ ਆ ਗਿਆ। ਅੱਜ ਵੈਰਾਗੀ ਹੋਏ ਮਾਧੋ ਦਾਸ ਵੈਰਾਗੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਮਾਧੋ ਦਾਸ ਤੈਨੂੰ ਖੰਡੇ ਵਾਟੇ ਦੀ ਪੌਲ ਛਕਾਉਣੀ ਹੈ। ਅੰਮ੍ਰਿਤ ਛਕਾਇਆ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਜਾ ਫਿਰ ਸਾਡਾ ਬੰਦਾ ਬਣ ਕੇ ਹੁਣ punjab ਜਾ, ਜਿਹੜੇ ਬੰਦਿਆਂ ਨੇ ਜ਼ੁਲਮ ਕੀਤੇ ਉਹਨਾਂ ਨੂੰ ਸਜ਼ਾ ਦੇ। ਸਢੌਰੇ ਦਾ ਨਵਾਬ ਤੂੰ ਘੋੜਿਆਂ ਪਾ ਕੇ ਪਿੱਛੇ ਪਾ ਕੇ ਘੜੀਸਣਾ, ਸਰਹੰਦ ਦੇ ਨਵਾਬ ਵਜ਼ੀਰ ਖਾਨ ਨੂੰ ਸਜ਼ਾ ਦੇਣੀ ਹੈ। ਸ਼ਾਸ਼ਲ ਵੇਗ ਤੇ ਬਾਸ਼ਲ ਵੇਗ ਸਮਾਣੇ ਦੇ ਜਲਾਦਾਂ ਨੂੰ ਬਖਸ਼ਣਾ ਨਹੀਂ, ਜਾ ਜਾ ਕੇ ਉਹਨਾਂ ਨੂੰ ਸਜ਼ਾਵਾਂ ਦੇ। ਤੇ ਜਦੋਂ ਤੋਰਨ ਲੱਗੇ ਨਾ, ਦਿੱਤਾ ਪਤਾ ਕੀ? ਪੰਜ ਤੀਰ, ਪੰਜ ਸਿੱਖ ਨਾਲ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਪੋਥੀ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ। ਸਾਧ ਸੰਗਤ, ਗ੍ਰੰਥ ਵੀ ਦਿੱਤਾ, ਪੰਜ ਸਿੱਖ ਪੰਥ ਵੀ ਨਾਲ ਦਿੱਤਾ ਤੇ ਨਾਲ ਸ਼ਬਦ ਦੇ ਸ਼ਸਤਰ ਵੀ ਦਿੱਤੇ। ਜਦੋਂ ਪੰਜ ਤੀਰ ਦੇ ਕੇ ਤੋਰਨ ਲੱਗੇ, ਬੜੀ ਸੋਚਣ ਵਾਲੀ ਗੱਲ ਹੈ, ਇੱਕ ਵਾਰ ਵੀ ਬਹਾਦਰ ਸ਼ਾਹ ਮੁੱਕਰ ਗਿਆ ਸੀ, ਅੱਜ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਨ ਲੱਗੇ। ਇੱਕ ਵਾਰ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਨਹੀਂ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ punjab ਵੱਲ ਤੋਰਨ ਲੱਗੇ ਲੜਨ ਵਾਸਤੇ ਉਹਨਾਂ ਨਾਲ ਜਿਹੜੇ ਤੁਹਾਨੂੰ 10-10 ਲੱਖ ਇਕੱਠੇ ਹੋ ਕੇ ਘੇਰਾ ਪਾਉਂਦੇ ਰਹੇ। ਤੁਹਾਨੂੰ 10-10 ਲੱਖ ਇਕੱਠਾ ਹੋ ਕੇ ਬੰਦਾ ਘੇਰਾ ਪਾਉਂਦਾ ਰਿਹਾ, ਅੱਜ ਮੈਨੂੰ ਉਹਨਾਂ ਨਾਲ ਲੜਨ ਤੋਰਨ ਲੱਗੇ ਹੋ ਤੇ ਦੇ ਕੀ ਰਹੇ ਹੋ? ਪੰਜ ਤੀਰ ਤੇ ਪੰਜ ਬੰਦੇ। 10 ਲੱਖ ਬੰਦੇ ਨਾਲ ਲੜਨ ਤੋਰਨ ਲੱਗੇ ਹੋ, ਪੰਜ ਤੀਰ ਤੇ ਪੰਜ ਬੰਦੇ। ਮੈਨੂੰ punjab 'ਚ ਕੋਈ ਜਾਣਦਾ ਨਹੀਂ, ਮੈਨੂੰ punjab ਦੀ ਬੋਲੀ ਨਹੀਂ ਆਉਂਦੀ, ਮੈਨੂੰ ਪੰਜ sikh ਤੇ ਪੰਜ ਤੀਰ ਦੇ ਕੇ 10 ਲੱਖ ਜਿਹੜਾ ਘੇਰਾ ਪਾਉਂਦੇ ਰਹੇ ਉਹਨਾਂ ਨਾਲ ਲੜਨ ਤੋਰਨ ਲੱਗੇ ਹੋ। ਕਿਲਿਆਂ ਦੇ ਮਾਲਕਾਂ ਨਾਲ ਲੜਨ ਤੋਰਨ ਦੇ, ਜਿਨ੍ਹਾਂ ਕੋਲ ਤੋਪਾਂ ਤੇ ਬੰਦੂਕਾਂ, ਉਹਨਾਂ ਦੇ ਵਿਰੁੱਧ ਭੇਜਣ ਲੱਗੇ ਹੋ। ਦੇ ਕੀ ਰਹੇ ਹੋ? ਪੰਜ ਤੀਰ। ਨਾ ਇੱਕ ਵਾਰ ਵੀ ਮੋਹਰਿਓ ਨਹੀਂ ਕਿਹਾ। ਪਤਾ ਕਿਉਂ? ਗੁਰੂ ਦਾ ਬਚਨ ਮੰਨ ਕੇ ਵਿਸ਼ਵਾਸ ਹੈ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿ ਸੱਜਣੋ, ਭਾਵੇਂ ਮੋਹਰੇ ਕਿਲਿਆਂ ਦੇ ਮਾਲਕ ਹੋਣ, ਤੋਪਾਂ ਤੇ ਮੋਹਰੇ ਕਿਰਪਾਨਾਂ ਦੇ ਸਾਹਮਣੇ ਤੋਪਾਂ ਤੇ ਬੰਦੂਕਾਂ ਵਾਲੇ ਹੋਣ, 10-10 ਲੱਖ ਦੀਆਂ ਫੌਜਾਂ ਦੇ ਮਾਲਕ ਕਿਉਂ ਨਾ ਹੋਣ, ਅੱਜ ਜਿਨ੍ਹਾਂ ਨਾਲ ਮੈਨੂੰ ਲੜਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਘੱਲਣ ਲੱਗੇ ਨੇ, ਮੇਰੇ ਕੋਲ ਭਾਵੇਂ ਤੀਰ ਪੰਜ ਹੀ ਹੈ, ਬੰਦੇ ਪੰਜ ਨੇ, ਪਰ ਸੱਜਣੋ ਥਾਪੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਿੱਤਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਦੇ ਬਚਨ ਤੇ ਵਿਸ਼ਵਾਸ ਹੈ ਕਿ ਥਾਪੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਜਿਹਦੇ ਸੀਸ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਥ ਰੱਖ ਦੇਣ, ਵੱਡਿਆਂ ਵੱਡਿਆਂ ਕਿਲਿਆਂ ਵਾਲੇ ਵੀ ਉਹਦੇ ਸਾਹਮਣੇ ਹਾਰ ਜਾਂਦੇ ਨੇ। ਲੋੜ ਨਹੀਂ ਪੈਂਦੀ ਉਹਨੂੰ ਕਿਸੇ ਬੰਦੇ ਦੀ ਲੋੜ। ਸਾਧ ਸੰਗਤ, ਅੱਜ ਗੁਰੂ ਦੇ ਬਚਨ ਤੇ ਭਰੋਸਾ ਹੈ ਤਾਂ ਬਾਬਾ ਬੰਦਾ ਸਿੰਘ ਬਹਾਦਰ ਆ ਕੇ ਲੜੇ ਨੇ, punjab ਇਕੱਠਾ ਕੀਤਾ। 1708 ਤੋਂ ਲੈ ਕੇ 16 ਤੱਕ ਰਾਜ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ, ਸਿੱਕਾ ਚਲਾਇਆ ਆਪਣੇ ਰਾਜ ਦਾ, ਸਜ਼ਾਵਾਂ ਦਿੱਤੀਆਂ ਸਢੌਰੇ ਤੇ ਸਰਹੰਦ ਦੇ ਨਵਾਬਾਂ ਨੂੰ। ਕਿਉਂ? ਇੱਕ ਗੁਰੂ ਦਾ ਬਚਨ ਨਾਲ ਕੰਮ ਕੀਤਾ, ਵਿਸ਼ਵਾਸ ਸੀ। ਜਿਹੜਾ ਗੁਰੂ ਗ੍ਰੰਥ ਸਾਹਿਬ ਮੈਨੂੰ ਦਿੱਤਾ, ਉਸ ਗੁਰੂ ਗ੍ਰੰਥ ਸਾਹਿਬ ਚੋਂ ਆਵਾਜ਼ ਆਉਂਦੀ ਹੈ ਕਿ ਜਾਮ ਗੁਰੂ ਹੋਏ ਵੱਲ ਧਨੈ ਕਿਆ ਗਾਰਬ ਦੀਜੈ। ਜੇ ਗੁਰੂ ਉਹਦੇ ਵੱਲ ਹੈ, ਜਾਮ ਗੁਰੂ ਹੋਏ ਵੱਲ ਧਨੈ ਕਿਆ ਗਾਰਬ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਜੇ ਗੁਰੂ ਨਾਲ ਖੜੇ, ਲੱਖਾਂ ਬਾਹਾਂ ਵੀ ਮੇਰਾ ਕੁਝ ਨਹੀਂ ਵਿਗਾੜ ਸਕਦੀਆਂ। ਇਹ ਵਿਸ਼ਵਾਸ ਸੀ ਗੁਰੂ ਉੱਤੇ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮੰਨੀਏ, ਵਿਸ਼ਵਾਸ ਰੱਖੋ, ਭਰੋਸਾ ਰੱਖੋ, ਬਾਣੀ ਪੜ੍ਹੋ। ਆਪਣੇ ਘਰ ਵਿੱਚ ਸਵੇਰੇ ਉੱਠਦਿਆਂ ਸਾਰ ਆਪਣੇ ਬੱਚਿਆਂ ਨੂੰ ਤੇ ਆਪ ਵੀ ਜਪੋ ਸਤਨਾਮ ਸ੍ਰੀ waheguru. ਨਾਮ ਜਪਣਾ ਸ਼ੁਰੂ ਕਰੋ, ਬਾਣੀ ਪੜ੍ਹੋ, ਭਰੋਸਾ ਰੱਖੋ। ਇਹ ਨਾ ਹੋਵੇ ਸੋਮਵਾਰ ਕਿਤੇ ਹੋਰ, ਮੰਗਲਵਾਰ ਕਿਤੇ ਹੋਰ, ਵੀਰਵਾਰ ਕਿਤੇ ਹੋਰ, ਸ਼ਨੀਵਾਰ ਕਿਤੇ ਹੋਰ। ਨਹੀਂ, ਇੱਕ ਗੁਰੂ ਤੇ ਵਿਸ਼ਵਾਸ ਰੱਖੋ। ਲਿਖ ਕੇ ਦਿੱਤਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ।